ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਜਿਹੜੇ ਮੇਰੇ ਵੀਰ ਭੈਣਾਂ ਚੈਨਲ ਦੇ ਉੱਪਰ ਨਵੇਂ ਨੇ ਜੀ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਨਾਲੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਨਾਲੇ ਨਾ ਤੁਸੀਂ ਕਮੈਂਟ, ਜਿਹੜੇ ਮੇਰੇ ਵੀਰ ਭੈਣਾਂ ਕਮੈਂਟ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਇਸ ਤਰ੍ਹਾਂ ਹੀ ਕਮੈਂਟ ਕਰਦੇ ਰਿਹਾ ਕਰੋ, ਤੁਹਾਡੇ ਕਮੈਂਟ ਪੜ੍ਹ ਕੇ ਸਾਨੂੰ ਬਹੁਤ ਵਧੀਆ ਲੱਗਦਾ ਹੈਗਾ। ਤੇ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਇੱਥੇ ਟਾਈਮ ਹੈ ਜੀ ਸਵੇਰ ਦਾ, ਤੇ ਸਵੇਰ ਦਾ ਆਪਾਂ ਮੈਂਸ ਥੱਲੋਂ ਗੋਹਾ ਕੂੜਾ ਸੁੱਟ ਰਹੇ ਹੈਗੇ ਤੇ ਸੰਭਰ ਸੋਰ ਕੇ ਫਿਰ ਆਪਾਂ ਮੈਸਾਂ ਨਵਾਵਾਂਗੇ ਜੀ। ਤੂੜੀ ਬਹੁਤ ਡੋਲਦੇ ਨੇ ਜੀ ਮੈਸਾਂ ਨੂੰ, ਕੱਲੀ ਸੰਨੀ ਹੋ ਗਈ, ਮੈਸਾਂ ਨੂੰ ਬਹੁਤ ਤੂੜੀ ਖੰਡਿਆਉਂਦੀਆਂ ਨੇਗੀਆਂ। ਤੇ ਪਹਿਲਾਂ ਪਹਿਲਾਂ ਆਪਾਂ ਮੋਟਾ ਮੋਟਾ ਸੰਭਰ ਜਾਂਦੇ, ਧਾਰਾਂ ਕੱਢ ਦਿਆਂਗੇ, ਦੁਬਾਰਾ ਤੋਂ ਆਪਾਂ ਫਿਰ ਸੰਭਰਨ ਲੱਗ ਰਹੇ ਹਾਂ, ਫਿਰ ਵੀ ਥੋੜ੍ਹਾ ਥੋੜ੍ਹਾ ਨਾਲ ਇਹ ਕੂੜਾ ਕਰ ਹੀ ਦਿੰਦੀਆਂ ਨੇਗੀਆਂ। ਤੇ ਇੱਕ ਕਮੈਂਟ ਆਇਆ ਸੀ ਜੀ, ਕਹਿੰਦੇ ਤੁਸੀਂ ਪਰਾਲੀ ਨਾ ਵੀ ਪਾ ਲਿਆ ਕਰੋ, ਨਾ ਅੱਗ ਨਾ ਲਾਇਆ ਕਰੋ ਪਰਾਲੀ ਨੂੰ। ਤੇ ਉਹ ਕਹਿੰਦੇ ਸਾਡੇ ਫਿਰੋਜ਼ਪੁਰ ਕਣੀ ਤਾਂ ਕੋਈ ਅੱਗ ਨਹੀਂ ਲਾਉਂਦਾ, ਸਾਰੇ ਹੀ ਹੁਸ਼ਿਆਰਪੁਰ ਕਣੀ ਸੌਰੀ, ਵੀ ਉਧਰ ਸਾਰੇ ਹੀ ਮੱਝਾਂ ਨੂੰ ਪਾਉਂਦੇ ਨੇ। ਮੈਂ ਇੱਧਰ ਤਾਂ ਸਾਡੇ ਕੋਈ ਨਹੀਂ ਜੈ ਮੱਝਾਂ ਨੂੰ ਪਾਉਂਦਾ, ਕਹਿੰਦੇ ਨੇ ਪਰਾਲੀ ਇਕੱਠੀ ਕਰਨੀ ਔਖੀ ਹੈ ਵਾਹਣ ਚੋਂ ਇੰਨੀ, ਤੇ ਨਾ ਹੀ ਇੱਧਰ ਆਪਣੇ ਕੋਈ ਐਂ ਪਾਵੇ ਜੀ। ਤੇ ਕੁੱਟੀ ਵੀ ਕਿਵੇਂ ਜਾਵੇ ਉਹ, ਐਂ ਤਾਂ ਨੀਰੇ ਚਾਰੇ ਨਾਲ ਤਾਂ ਲੱਗ ਕੇ ਕੁੱਟੀ ਵੀ ਜਾਂਦੀ ਹੈ, ਤੇ ਇੰਨੇ ਕਿੱਲਿਆਂ ਦੀ ਪਰਾਲੀ ਨਾਲ ਇਕੱਠੀ ਕਰਨੀ ਵੀ ਬਹੁਤ ਔਖੀ ਤੇ ਫਿਰ ਕੁੱਟਣੀ ਵੀ ਬਹੁਤ ਔਖੀ ਹੈਗੀ। ਤੇ ਥੋੜ੍ਹੇ ਪੰਜ ਚਾਰ ਕਿੱਲਿਆਂ ਦਾ ਬੰਦਾ ਇਕੱਠੀ ਕਰ ਵੀ ਲਵੇ। ਤੇ ਬਾਕੀ ਗੰਢਾਂ ਵੀ ਵਿੱਚ ਬਣਾਉਂਦੇ ਨੇ ਜੀ, ਗੰਢਾਂ ਬਣਵਾ ਕੇ ਵੀ ਚੁਕਾ ਦਿੰਦੇ ਨੇ, ਪਰ ਉਹ ਇੰਨੀ ਮਸ਼ੀਨ ਮਿਲਦੀ ਨਹੀਂ ਜੀ, ਫਿਰ ਬਾਰੀ ਸੁੱਧੇ ਬਾਰੀ ਆਉਂਦੀ ਹੈ, ਇੰਨੇ ਨੂੰ ਫਿਰ ਬੱਸ ਟੱਪ ਜਾਂਦੀ ਹੈ, ਕਣਕ ਬੀਜਣ ਦਾ ਟਾਈਮ ਲੰਘ ਜਾਂਦਾ ਹੈਗਾ। ਐਂ ਵੀ ਕੁਛ ਤਾਂ ਪਹਿਲਾਂ ਸ਼ੁਰੂ ਸ਼ੁਰੂ ਤੋਂ ਆਪਾਂ ਗੰਢਾਂ ਕਰਵਾਤੀਆਂ ਸੀਗੀਆਂ ਤੇ ਪਿੱਛੋਂ ਵਾਲਾ ਰਹਿ ਗਿਆ ਸੀ ਥੋੜ੍ਹਾ ਜਿਹਾ ਵਾਹਣ ਆਪਣਾ, ਸ਼ੁਰੂ ਤੋਂ ਆਪਾਂ ਗੰਢਾਂ ਚੁਕਾਤੀਆਂ ਸੀਗੀਆਂ। ਤੇ ਇੱਕ ਕਮੈਂਟ ਹੋਰ ਆਇਆ ਸੀ, ਕਹਿੰਦੇ ਤੁਹਾਡੀਆਂ ਮੈਸਾਂ ਵੀ ਅੱਗੇ ਕੋਈ ਪ੍ਰੈਗਨੈਂਟ ਹੈਗੀ ਵੀ ਨਵੀਂ ਅੱਗੇ ਹੈਗੀ ਹੈ। ਹਾਂਜੀ, ਆਪਣੇ ਮੱਝਾਂ ਹੋ ਰਹੀਆਂ ਨੇ ਜੀ, ਹਜੇ ਤੱਕ ਪਾਸ ਕੋਈ ਨਹੀਂ ਹੋਈ, ਪਰ ਆਪਣੀਆਂ ਤਿੰਨ ਮੱਝਾਂ ਹੋ ਰਹੀਆਂ ਨੇਗੀਆਂ। ਤੇ ਪਰਮਾਤਮਾ ਦੀ ਕਿਰਪਾ ਨਾਲ ਆਪਾਂ ਨੂੰ ਤਾਂ ਵਿਸ਼ਵਾਸ ਹੈ ਜੀ ਬਾਬੇ ਤੇ ਸੈਦੇ ਵਾਲੇ ਤੇ, ਸੈਦੇ ਵਾਲਾ ਸੱਚੀ ਮੰਜੀ ਸਾਹਿਬ ਅਸੀਂ ਜਾਂਦੇ ਹੁੰਦੇ ਹਾਂ, ਉੱਥੇ ਵਿਸ਼ਵਾਸ ਹੈ ਜੀ ਆਪਾਂ ਨੂੰ ਤਾਂ ਵੀ ਹੋ ਗਈਆਂ ਤਾਂ ਰਹਿ ਵੀ ਜਾਣਗੀਆਂ, ਪਰ ਜਿੰਨਾ ਤੱਕ ਆਪਾਂ ਪਾਸ ਨਹੀਂ ਕਰਾਉਂਦੇ ਇਹਨਾਂ ਦਾ ਪਤਾ ਕੋਈ ਨਹੀਂ ਜੀ ਡੰਗਰਾਂ ਦਾ। ਤੇ ਇਹ ਮੱਝ ਵੀ ਜਿਹੜੀ ਆਪਣੀ ਖੜੀ ਹੈ ਸਾਹਮਣੇ, ਇਹ ਵੀ ਹੋ ਰਹੀ ਹੈ ਜੀ, ਇਹਨੂੰ ਹਜੇ ਘੱਟ ਟਾਈਮ ਹੀ ਹੈ, ਹਜੇ ਮਹੀਨਾ ਹੋਇਆ ਨੀਗਾ। ਤੇ ਜਿਹੜੀ ਇਹਦੀ ਝੋਟੀ ਹੈ, ਜਿਹਦੀ ਛਾਂਪ ਉਤਰ ਰਹੀ ਹੈ, ਉਹ ਆਪਣੀ ਪਾਸ ਕਰਾਉਣ ਦੇ ਨੇੜੇ ਲੱਗ ਰਹੀ ਹੈਗੀ। ਉਹ ਆਪਾਂ ਦੇਖਾਂਗੇ ਜੀ ਪੰਦਰਾਂ ਵੀਹ ਦਿਨਾਂ 'ਚ ਪਾਸ ਕਰਾ ਦਾਂਗੇ ਉਹਨੂੰ। ਤੇ ਇੱਕ ਇਹ ਵਾਲੀ ਝੋਟੀ ਜਿਹੜੀ ਆਪਣੀ ਵੱਡੀ, ਇਹਦੇ ਆਪਾਂ ਹੁਣੀ ਕਰਵਾਇਆ ਜੀ, ਤੇ ਹੁਣ ਇਹਦੀ ਆਈ ਕਰਵਾਈ ਹੈ, ਤੇ ਇਹ ਹਜੇ ਪਤਾ ਲੱਗੂਗਾ ਵੀ ਰਹਿੰਦੀ ਨਾ ਰਹਿੰਦੀ, ਤਿੰਨ ਮਹੀਨੇ ਤੋਂ ਪਤਾ ਲੱਗੂਗਾ ਜੀ ਇਸਦਾ। ਤੇ ਆਪਾਂ ਇਹਦੇ ਵਧੀਆ ਸੀਮਨ ਰਖਵਾਇਆ ਜੀ ਇਸ ਵਾਰ, ਕੋਹੀਨੂਰ ਦਾ ਰਖਵਾਇਆ ਗਿਆ। ਅਸੀਂ ਕਿਹਾ ਸੀ ਵੀ ਵਧੀਆ ਡਾਕਟਰ ਨੂੰ ਵੀ ਕੋਈ ਵਧੀਆ ਉਹ ਕਰੋ, ਅਸੀਂ ਪਿਓਰ ਮੂਰਾ ਦਾ ਕਹਿੰਦੇ ਸੀ, ਉਹ ਕਹਿੰਦੇ ਵੀ ਅੱਜ ਕੱਲ੍ਹ ਇਹ ਜ਼ਿਆਦਾ ਚੱਲ ਰਿਹਾ, ਇਹਦੇ ਬੱਚੇ ਫਸਟ ਆ ਰਹੇ ਨੇ ਕੋਹੀਨੂਰ ਦੇ, ਫਿਰ ਉਹਨਾਂ ਨੇ ਇਹੀ ਕਰਤਾ ਜੀ।
ਇੱਧਰ ਦੇਖੋ ਜੀ ਕਿੰਨੀ ਧੁੰਦ ਪੈ ਰਹੀ ਹੈਗੀ, ਬਹੁਤ ਜ਼ਿਆਦਾ ਧੁੰਦ ਡਿੱਗਣ ਲੱਗ ਗਈ ਜੀ ਟਾਈਮ ਨਾਲ ਹੀ। ਇਸ ਕਰਕੇ ਐਕਸੀਡੈਂਟ ਵੀ ਬਹੁਤ ਜ਼ਿਆਦਾ ਹੋਣ ਲੱਗ ਗਏ। ਸਾਡੇ ਪਿੰਡ 'ਚ ਦੋ ਤਿੰਨ ਜਣਿਆਂ ਦਾ ਐਕਸੀਡੈਂਟ ਹੋ ਗਿਆ ਧੁੰਦ ਕਰਕੇ। ਨਾ ਜੀ ਬਾਹਰ ਆਏ ਜਾਏ ਬਿਨਾਂ ਸਰੇ, ਘਰੇ ਬੈਠੇ ਤੋਂ ਵੀ ਨਹੀਂ ਕੁਛ ਬਣਦਾ ਤੇ ਬਾਹਰ ਨਿਕਲ ਕੇ ਵੀ ਕੁਛ ਨਹੀਂ ਬਣਦਾ, ਕੀ ਬਣੇ ਜੀ। ਸਾਡਾ ਤਾਂ ਇੱਕ ਤਾਂ ਪਿੰਡ ਦਾ ਮੁੰਡਾ ਜਾਣ ਲੱਗ ਰਿਹਾ ਸੀ, ਮੋਟਰਸਾਈਕਲ ਦੇ ਪਿੱਛੇ ਬੈਠਾ ਸੀ, ਪਿੱਛੋਂ ਆ ਕੇ ਬੱਸ ਨੇ, ਟੂਰਿਸਟ ਬੱਸ ਸੀਗੀ, ਉਹਨੇ ਪਿੱਛੋਂ ਆ ਕੇ ਮੋਟਰਸਾਈਕਲ 'ਚ ਮਾਰੀ ਬੱਸ ਤੇ ਉਹਦੇ ਵੀ ਵਾਹਵਾ ਸੱਟਾਂ ਵੱਜੀਆਂ। ਨਾ ਤਾਂ ਜੀ ਹੁਣ ਕੰਮ ਤੇ ਲੱਗੇ ਹੋਏ ਨੇ, ਤੜਕੀ ਬੱਚੇ ਕੰਮ ਤੇ ਜਾਂਦੇ ਨੇ, ਨਾ ਕੋਈ ਵੀ ਹੈ ਜੀ ਇਨਸਾਨ ਜਿਹੜਾ ਨੌਕਰੀ ਪੇਸ਼ੇ ਵਾਲਾ ਕੰਮ ਤੇ ਜਾਣ ਵਾਲਾ, ਨਾ ਉਹਦਾ ਘਰੇ ਬੈਠੇ ਸਰੇ। ਤੇ ਧੁੰਦਾਂ ਦਾ ਤਾਂ ਕੀ ਪਤਾ ਜੀ ਕਿੰਨਾ ਟਾਈਮ ਪੈਣਗੀਆਂ, ਤੇ ਨਾ ਜੀ ਹੁਣ ਬਾਹਰ ਨਿਕਲਣ ਤੋਂ ਵੀ ਡਰ ਲੱਗਣ ਲੱਗ ਗਿਆ। ਧੁੰਦਾਂ ਦਾ ਤਾਂ ਬਹੁਤ ਔਖਾ ਹੈ ਜੀ। ਕੁਛ ਤਾਂ ਇਹ ਧੂੰਆਂ ਹੋ ਰਿਹਾ ਜੀ ਅੱਗ ਲਾਉਣੇ ਕਰਕੇ, ਕੁਛ ਤਾਂ ਧੁੰਦ ਹੈਗੀ ਵੀ, ਕੁਛ ਧੂੰਏ ਕਰਕੇ ਵੀ ਜ਼ਿਆਦਾ ਉਹ ਹੋ ਰਿਹਾ। ਸ਼ਾਮ ਦੇ ਟਾਈਮ ਜਦੋਂ ਅੱਗ ਲੱਗ ਜਾਂਦੀ ਫਿਰ ਜ਼ਿਆਦਾ ਜਮੀ ਹਨੇਰਾ ਹੋ ਜਾਂਦਾ ਟਾਈਮ ਤੋਂ ਪਹਿਲਾਂ ਹੀ। ਇੱਥੇ ਜੀ ਦੁਪਹਿਰ ਦਾ ਟਾਈਮ, ਆਪਾਂ ਬੈੱਡ 'ਚ ਕੱਪੜਾ ਲੀੜਾ ਕੱਢ ਰਹੇ ਸੀਗੇ। ਤੁਹਾਨੂੰ ਪਤਾ ਜੀ ਹੁਣ ਗਰਮੀ ਦਾ ਕੱਪੜਾ ਲੀੜਾ ਆਪਾਂ ਸਾਂਭਾਂਗੇ, ਸਰਦੀ ਵਾਲੇ ਕੱਢਣ ਲੱਗੇ। ਇੱਕੋ ਦਮ ਹੀ ਠੰਡ ਬਹੁਤ ਜ਼ਿਆਦਾ ਉਤਰਿਆ ਹੀ। ਹੁਣ ਸ਼ਾਲ ਕੋਟੀਆਂ ਦਾ ਲੋੜ ਪੈਣ ਵੀ ਲੱਗ ਗਈ ਆਪਾਂ ਨੂੰ, ਸਵੇਰੇ ਸਵੇਰੇ ਠੰਡ ਲੱਗਦੀ ਹੈਗੀ। ਇਸ ਕਰਕੇ ਆਪਾਂ ਦੇਖ ਰਹੇ ਸੀ ਇਹ 'ਚ ਕੁਛ। ਨਾਲ ਤਾਂ ਜੀ ਬੱਚਿਆਂ ਦੇ ਕੱਪੜੇ ਕਈ ਕੱਢ ਕੇ ਦੇ ਦਈਏ, ਮੋਟਾ ਕੋਟ ਵਗੈਰਾ ਉੱਪਰ ਦੀ ਪਾ ਲੈਂਦੇ ਨੇ ਸਵੇਰ ਵੇਲੇ, ਤੇ ਨਾਲੇ ਆਪਾਂ ਆਪਦੇ ਦੇਖ ਲਈਏ। ਸਟਾਲ ਸ਼ਾਲ ਕੱਢ ਲਈਏ, ਅਸੀਂ ਕੱਢੇ ਨਹੀਂ ਸੀਗੇ ਕੋਈ ਵੀ ਹਜੇ ਤੱਕ, ਹੁਣ ਕੱਢਾਂਗੇ ਜੀ ਆਪਾਂ। ਤੇ ਕੱਪੜਿਆਂ ਦਾ ਖਿੰਡਣ ਖਿੰਡਾਉਣਾ ਬਹੁਤ ਜ਼ਿਆਦਾ ਹੋ ਰਿਹਾ, ਗਰਮੀ ਦੇ ਕੱਪੜੇ ਸਾਂਭਣੇ ਤੇ ਸਰਦੀ ਵਾਲੇ ਕੱਢਣੇ, ਇਹ ਕੰਮ ਚੱਲਦਾ ਰਹਿੰਦਾ ਜੀ ਇੱਕ ਮਹੀਨਾ ਹਾੜੀ, ਇੱਕ ਮਹੀਨਾ ਸਾਉਣੀ, ਇਹੀ ਕੰਮ ਚੱਲਦਾ ਰਹਿੰਦਾ। ਉਦੋਂ ਆਪਾਂ ਗਰਮੀ ਵਾਲੇ ਕੱਪੜੇ ਕੱਢਦੇ, ਸਰਦੀ ਵਾਲੇ ਸਾਂਭਦੇ ਹਾਂ, ਤੇ ਹੁਣ ਗਰਮੀ ਵਾਲੇ ਸਾਂਭਦੇ ਹਾਂ, ਸਰਦੀ ਵਾਲੇ ਕੱਢੀ ਜਾਂਦੇ। ਸਰਦੀ ਵਾਲੇ ਕੱਪੜੇ ਬਹੁਤ ਜ਼ਿਆਦਾ ਹੋ ਜਾਂਦੇ ਨੇ, ਗਰਮੀ ਵਾਲੇ ਕੱਪੜੇ ਤਾਂ ਥੋੜ੍ਹੇ ਜਿਹੇ ਸੂਟ ਹੁੰਦੇ ਨੇ, ਧੋ ਉਹਦੇ ਨਾਲ ਦੀ ਨਾਲ ਇੱਕ ਘੰਟੇ ਸੁੱਕ ਜਾਂਦਾ। ਹੁਣ ਸਰਦੀ 'ਚ ਆਪਾਂ ਨੂੰ ਕਈ ਕਈ ਸੂਟ ਚਾਹੀਦੇ ਹੁੰਦੇ ਨੇ, ਨਾ ਇੱਕ ਵਾਰੀ ਧੋ ਦੇ ਨਾ ਸੁੱਕਣ ਜੀ ਫਿਰ ਕੱਪੜੇ। ਤੇ ਇੱਥੇ ਆਪਾਂ ਨਾਲ ਤਾਂ ਬਣਾਉਣਾ ਸੀ ਜੀ ਘਿਓ, ਆਪਣੀ ਮੱਖਣੀ ਰਿੜਕੀ ਪਈ ਹੈ ਤੇ ਇੰਨਾ ਆਪਣੇ ਹੋ ਰਿਹਾ ਖਿੰਡਣ ਖੰਡਿਆਉਣ ਸਾਰਾ, ਇਹ ਸਾਂਭਣਾ ਹਜੇ। ਤੇ ਉੱਪਰੋਂ ਆਉਣਾ ਸੀ ਰਿਸ਼ਤੇਦਾਰਾਂ ਨੇ, ਉਹਦੇ ਕਰਕੇ ਸਾਨੂੰ ਛੇਤੀ ਕਾਹਲੀ ਲੱਗ ਰਹੀ ਸੀ ਵੀ ਛੇਤੀ ਆਪਣਾ ਜੇ ਕੰਮ ਕਰ ਲਈਏ। ਪਤਾ ਨਹੀਂ ਖੜਨਗੇ ਤਾਂ ਨਾ ਦੋ ਮਿੰਟ, ਪਰ ਆਉਣਾ ਸੀਗਾ। ਇੱਧਰ ਹਜੇ ਆਰਾਮ ਨਾਲ ਇਹ ਬੈਠੀਆਂ ਨੇ ਜੀ ਮੱਝਾਂ ਆਪਣੀਆਂ। ਇੱਥੇ ਢਾਈ ਕੁ ਵਜੇ ਦਾ ਟਾਈਮ ਹੈ, ਢਾਈ ਤਿੰਨ ਦਾ ਬੈਠੀਆਂ ਨੇਗੀਆਂ ਹੁਣ ਤਾਂ ਇਹ, ਫਿਰ ਚਾਰ ਕੁ ਵਜੇ ਗਾਹ ਪਾ ਦਿੰਦੀਆਂ ਨੇ। ਉਸ ਤੋਂ ਪਹਿਲਾਂ ਇਹਨਾਂ ਨੂੰ ਵੀ ਆਪਣੇ ਟਾਈਮ ਦਾ ਪਤਾ ਹੈ ਵੀ ਆਪਾਂ ਹੱਲਣਾ ਨੀਗਾ, ਉਹਨਾਂ ਟਾਈਮ ਵਧੀਆ ਆਰਾਮ ਨਾਲ ਬੈਠੇ ਰਹਿੰਦੀਆਂ ਨੇ, ਫੇਰ ਨਹੀਂ ਦਸ ਮਿੰਟ ਵੀ ਉੱਪਰ ਹੋਣ ਦਿੰਦੀਆਂ ਇਹ। ਆ ਦੇਖੋ ਧੂੰਆਂ ਜਿਹਾ ਕਿਵੇਂ ਚੜਿਆ ਪਿਆ, ਧੁੰਦ ਘੱਟ ਹੈ, ਧੂੰਆਂ ਜਿਹਾ ਬਹੁਤ ਜ਼ਿਆਦਾ ਹੈ ਹਜੇ ਵੀ, ਦੂਰ ਦੂਰ ਤੋਂ ਐਂ ਲੱਗਦਾ ਵੀ ਧੂੰਆਂ ਹੈ ਜਿਵੇਂ।
ਕਣਕ ਇੱਧਰ ਆਪਣੀ ਹਜੇ ਬੀਜੀ ਨਹੀਂ, ਬੀਜਣ ਵਾਲੀ ਪਈ ਜੀ ਆਪਣੀ ਕਣਕ। ਪਿੱਛੇ ਤੋਂ ਜਿਹੜੇ ਮਗਰੋਂ ਵੱਢੀ ਉਹ ਰਹਿ ਗਿਆ ਜੀ ਆਪਣਾ ਬੀਜਣ ਵਾਲਾ ਵਾਹਣ, ਬਾਕੀ ਤਾਂ ਸਾਰੇ ਆਪਾਂ ਬੀਜਤੀ। ਆਹ ਝੋਟੀ ਜੀ ਆਪਣੀ, ਇਹਨੂੰ ਪਾਸ ਕਰਾਵਾਂਗੇ ਆਪਾਂ ਦਸ ਦਸ ਕੁ ਦਿਨਾਂ ਨੂੰ, ਫਿਰ ਤੁਹਾਨੂੰ ਜ਼ਰੂਰ ਦੱਸਾਂਗੇ ਵੀ ਹੈਗੀ ਕਿ ਨਾ। ਇਹਦੀ ਛਾਂਪ ਉਤਰੀ ਹੋਈ। ਇੱਕ ਜੀ ਤਾਂ ਕਰਦਾ ਜੇ ਆਪਾਂ ਇਹਨੂੰ ਵੇਚ ਦਈਏ, ਫਿਰ ਐਂ ਲੱਗਦਾ ਵੀ ਇਹਦਾ ਕੁਛ ਬਟਣਾ ਨਹੀਂ, ਹੁਣ ਦੇਖੀ ਜਾਊਗੀ, ਜਿੰਨ ਚਿਰ ਚੱਲੂਗੀ ਠੀਕ ਹੈ ਜੀ। ਦੁੱਧ ਬਾਅਦ ਨੂੰ ਵੀ ਤੇ ਮਿਲ ਵੀ ਜਿਸ ਟਾਈਮ ਆਪਾਂ ਚੋਣੀ ਹੋਵੇ ਸ਼ਾਮ ਨੂੰ, ਜੇ ਆਪਾਂ ਨੂੰ ਕਾਹਲੀ ਹੈ, ਚਾਰ ਸਾਢੇ ਚਾਰ ਵਜੇ ਆਪਾਂ ਧਾਰ ਕੱਢ ਲੈਂਦੇ ਹਾਂ, ਤਾਂ ਵੀ ਮਿਲ ਪੈਂਦੀ ਹੈ। ਇੱਧਰ ਬਣਾਉਣ ਲੱਗ ਰਹੇ ਹਾਂ ਜੀ ਆਪਾਂ ਘਿਓ। ਅੱਠ ਕੁ ਦਿਨਾਂ ਦੀ ਆਪਣੀ ਕਰੀਮ ਹੋ ਜਾਂਦੀ, ਇੰਨੇ ਕਿੱਲੋ ਘਿਓ ਬਣ ਜਾਂਦਾ ਹੈਗਾ। ਉਹ ਕਿੱਲੋ ਘਿਓ ਅੱਠ ਦਿਨਾਂ 'ਚ ਆਪਾਂ ਖਾ ਲੈਂਦੇ ਹਾਂ। ਇੰਨੇ ਨੂੰ ਫਿਰ ਅੱਠ ਦਿਨਾਂ ਤੋਂ ਕਰੀਮ ਦੁਬਾਰਾ ਤੋਂ ਰਿੜਕ ਲੈਂਦੇ ਹਾਂ ਆਪਾਂ। ਐਵੇਂ ਲੱਗਦਾ ਟੱਬਰ ਦਾ ਕੰਮ ਹੈ, ਇੱਕ ਸਾਗ ਬਣ ਜਾਂਦਾ, ਦੋ ਤਿੰਨ ਵਾਰੀ ਆਪਾਂ ਸਾਗ ਬਣਾ ਲਿਆ, ਤਿੰਨ ਵਾਰੀ ਸਾਗ ਬਣਾ ਲਿਆ ਜੀ, ਸਾਗ ਕਰਕੇ ਘਿਓ ਜ਼ਿਆਦਾ ਲੱਗਦਾ। ਉਹ ਤਾਂ ਵੈਸੇ ਘਿਓ ਇੰਨਾ ਕਹਿੰਦੇ ਖਾਣਾ ਨਹੀਂ ਚਾਹੀਦਾ, ਪਰ ਸਰਦਾ ਤਾਂ ਕੋਈ ਨਹੀਂ ਜੀ ਘਿਓ ਖਾਧੇ ਬਿਨਾਂ। ਜੇ ਖਾਵਾਂਗੇ ਨਹੀਂ ਫਿਰ ਕੰਮ ਕਿੱਥੋਂ ਕਰਾਂਗੇ, ਖਾਣਾ ਵੀ ਪੈਂਦਾ। ਬਾਕੀ ਡਾਕਟਰ ਵੀ ਕਹਿੰਦੇ ਨੇ ਘੱਟ ਖਾਓ, ਖੂਨ ਗਾੜਾ ਹੋ ਗਿਆ, ਯੂਰੀਆ ਹੋ ਗਿਆ, ਦੁੱਧ ਬੰਦ ਕਰ ਦਿੰਦੇ ਨੇ, ਘਿਓ ਬੰਦ ਕਰ ਦਿੰਦੇ ਨੇ, ਖਾਧੇ ਬਿਨਾਂ ਕੋਈ ਸਰਦਾ ਨਹੀਂ ਜੀ। ਐਂ ਵੀ ਥੋੜ੍ਹਾ ਘੱਟ ਖਾ ਲੈਂਦੇ, ਜਮੀ ਤਾਂ ਕੋਈ ਨਹੀਂ ਬੰਦ ਕਰਦੇ, ਕਿਉਂਕਿ ਸਾਡੇ ਤਾਂ ਆਦਤ ਪਈ ਹੋਈ ਜੀ ਘਿਓ ਤੋਂ ਬਿਨਾਂ ਸਾਨੂੰ ਤਾਂ ਦਾਲ ਸਬਜ਼ੀ ਜਮੀ ਨਹੀਂ ਚੰਗੀ ਲੱਗਦੀ। ਸਾਰਾ ਦਿਨ ਪਸ਼ੂ ਡੰਗਰ ਸਾਂਭਦੇ, ਮਾੜਾ ਮੋਟਾ ਖਾਵਾਂਗੇ ਫੇਰ ਹੀ ਕੰਮ ਕਰਾਂਗੇ। ਹੁਣ ਮੁੱਲ ਦੇ ਫਲ ਫਰੂਟ ਲਿਆ ਕੇ ਤਾਂ ਜੀ ਤੁਹਾਨੂੰ ਪਤਾ ਆਪਣੇ ਤੋਂ ਖਾਧੇ ਨਹੀਂ ਜਾਂਦੇ। ਆਪਣੇ ਤਾਂ ਇਹੀ ਘਰ ਦੀਆਂ ਖੁਰਾਕਾਂ ਨੇ, ਥੋੜ੍ਹੀਆਂ ਖਾ ਲਈਏ, ਬਾਹਲੀਆਂ ਖਾ ਲਈਏ, ਫਰੂਟ ਤਾਂ ਆਪਾਂ ਕਦੇ ਲਿਆਉਂਦੇ ਹੁੰਦੇ ਹਾਂ। ਅੱਗੇ ਬੱਚਿਆਂ ਦੇ ਭੇਜਣ ਨਾਲ ਆ ਵੀ ਜਾਂਦੇ ਸੀਗੇ। ਸਾਡੇ ਬੇਟੇ, ਸਾਡੀ ਬੇਟੀ ਤਾਂ ਘੱਟ ਹੀ ਖਾਂਦੀ ਹੈ ਫਰੂਟ, ਬੇਟੇ ਖਾ ਲਿਆ ਕਰਦੇ, ਹੁਣ ਉਹ ਦੋਨੋਂ ਬਾਹਰ ਨੇ, ਹੁਣ ਅਸੀਂ ਘੱਟ ਹੀ ਲਿਆਉਂਦੇ ਹੈਗੇ। ਇੱਥੇ ਸ਼ਾਮ ਨੂੰ ਆਪਾਂ ਇਹਨਾਂ ਦੇ ਗੱਦੇ ਕੱਢਤੇ। ਇੱਥੇ ਟਾਈਮ ਹੋ ਗਿਆ ਸਾਢੇ ਕੁ ਤਿੰਨ ਦਾ ਟਾਈਮ ਹੋ ਗਿਆ ਸੀ ਜੀ ਇੱਥੇ। ਅਸੀਂ ਕਿਹਾ ਵੀ ਹੁਣ ਉਹ ਆਉਣ ਵਾਲੇ ਨੇ, ਫਟਾਫਟ ਆਪਾਂ ਗੱਦੇ ਕੱਢ ਕੇ ਗੋਹਾ ਡੇਗ ਦਈਏ। ਤੇ ਇੰਨੇ ਨੂੰ ਅਸੀਂ ਗੱਦੇ ਕੱਢ ਕੇ ਹਟੇ ਸੀ, ਉਹਨਾਂ ਦਾ ਫੋਨ ਆ ਕੇ ਕਹਿੰਦੇ ਅਸੀਂ ਆ ਗਏ। ਅਸੀਂ ਕਿਹਾ ਕਿਤੇ ਊਈਂ ਕਹਿੰਦੇ ਨੇ, ਅਸੀਂ ਗੇਟ ਕਣੀ ਦੇਖਿਆ। ਅਸੀਂ ਕਿਹਾ ਊਈਂ ਕਹਿੰਦੇ, ਕਿਤੇ ਮਜ਼ਾਕ ਕਰਦਾ ਵੀ ਮਾਮਾ ਜਾਣ ਕੇ ਕਹਿੰਦਾ ਵੀ ਅਸੀਂ ਆ ਗਏ। ਤੇ ਮੈਂ ਕਿਹਾ ਚੱਲ ਗੋਹਾ ਡੇਗ ਦਈਏ ਫਟਾਫਟ, ਫਿਰ ਜ਼ਿਆਦਾ ਲੇਟ ਹੋ ਜਾਂਦੇ ਧਾਰਾਂ ਡੋਕੀ ਨੂੰ। ਤੇ ਇਹਨਾਂ ਨੂੰ ਨੀਰਾ ਚਾਰਾ ਚਾਰ ਵਜੇ ਆਪਾਂ ਡੇਗ ਦਿੰਦੇ ਹੈਗੇ, ਫਿਰ ਇਹ ਰੱਜ ਕੇ ਮਿਲਦੀ ਹੈ ਜੀ ਆਪਣੀ ਮੈਂਸ, ਤੁਹਾਨੂੰ ਪਤਾ ਹੀ ਹੈ। ਤਾਂ ਜਿੰਨ ਚਿਰ ਐਂ ਰੱਜ ਕੇ ਘੰਟਾ ਖੜ੍ਹਦੀ ਨਹੀਂ ਨੀਰਾ ਖਾਧੇ ਬਾਅਦ, ਉਹਨੂੰ ਟਾਈਮ ਇਹ ਮਿਲਦੀ ਨਹੀਂ ਗੀ। ਸ਼ਾਮ ਨੂੰ ਤਾਂ ਗੋਹਾ ਆਪਣਾ ਘੱਟ ਹੀ ਹੁੰਦਾ, ਸਵੇਰੇ ਤਾਂ ਹੋ ਜਾਂਦਾ ਕਈ ਬੱਠਲ, ਸ਼ਾਮ ਨੂੰ ਤਾਂ ਥੋੜ੍ਹਾ ਹੀ ਗੋਹਾ ਹੁੰਦਾ, ਕਿਉਂਕਿ ਆਪਾਂ ਦਸ ਗਿਆਰਾਂ ਵਜੇ ਦੁਬਾਰ ਤੋਂ ਵੀ ਆਪਾਂ ਜਿਹੜਾ ਹੁੰਦਾ ਗੋਹਾ ਡੇਗ ਦਿੰਦੇ ਹਾਂ। ਉਹ ਜਦੋਂ ਗੱਦੇ ਲਾਉਂਦੇ ਨਾ ਥੱਲੇ, ਉਸ ਟਾਈਮ ਆਪਾਂ ਜਿਹੜਾ ਫੋਸ ਕਰੇ ਹੁੰਦੇ ਨੇ, ਇੱਕ ਡੇਢ ਬੱਠਲ ਹੁੰਦਾ, ਆਪਾਂ ਡੇਗ ਜਾਂਦੇ ਹਾਂ। ਤੇ ਸ਼ਾਮ ਨੂੰ ਫਿਰ ਆਪਾਂ ਟਾਈਮ ਨਾਲ ਸਾਢੇ ਤਿੰਨ ਪੌਣੇ ਚਾਰ ਗੋਹਾ ਡੇਗਦੇ ਹਾਂ, ਤਾਂ ਘੱਟ ਹੀ ਹੁੰਦਾ ਫਿਰ ਇੰਨੇ ਟਾਈਮ 'ਚ ਤਾਂ।
ਇੱਧਰ ਅਸੀਂ ਦੇਖਣ ਲੱਗ ਰਹੇ ਸੀ ਵੀ ਉਹ ਆ ਗਏ, ਕੁੱਤੇ ਆਪਣੇ ਭੌਂਕਣ ਲੱਗ ਗਏ ਸੀ ਕਿ ਆ ਗਏ। ਉਹੀ ਗੱਲ, ਅਸੀਂ ਪਹਿਲਾਂ ਮਜ਼ਾਕ ਸਮਝ ਲਿਆ ਸੀ ਵੀ ਆਏ ਨੂੰ ਹੀ ਕਰਦੇ ਨੇ, ਤੇ ਫਿਰ ਆ ਗਏ ਸੀਗੇ ਜੀ ਮਾਮਾ ਜੀ ਔਰ ਮਾਮਾ ਤੇ ਮਾਮੇ ਦਾ ਬੇਟਾ ਸੀਗੇ। ਤੇ ਅਸੀਂ ਜਾਣਾ ਸੀ ਜੀ ਉਹਨਾਂ ਨਾਲ, ਚੰਡੀਗੜ੍ਹ ਨੂੰ ਜਾ ਰਹੇ ਸੀਗੇ। ਚੰਡੀਗੜ੍ਹ ਫਿਰ ਕਹਿੰਦੇ ਤੁਹਾਨੂੰ ਲੈ ਕੇ ਜਾਵਾਂਗੇ, ਉਹਨਾਂ ਦੀ ਉਹ ਕਰਿਆ ਸੀ ਜੀ, ਰੈਸਟੋਰੈਂਟ ਕਰਿਆ ਉਹਨਾਂ ਨੇ, ਉਹਦੀ ਓਪਨਿੰਗ ਸੀਗੀ। ਕਹਿੰਦੇ ਮਹੂਰਤ ਕਰਾਂਗੇ ਵੀ ਤੁਹਾਨੂੰ ਲੈ ਕੇ ਜਾਵਾਂਗੇ। ਪਹਿਲਾਂ ਤਾਂ ਕਹਿੰਦੇ ਤੁਸੀਂ ਦੋਨੇ ਚੱਲੋ, ਅਸੀਂ ਕਿਹਾ ਵੀ ਸਾਡਾ ਘਰੇ ਨਹੀਂ ਸਰਦਾ ਗਾ, ਵੀ ਮੱਝਾਂ ਨੇ ਤੁਹਾਨੂੰ ਪਤਾ ਹੀ ਚਾਰ ਮੱਝਾਂ ਨੇਗੀਆਂ, ਕੌਣ ਧਾਰਾਂ ਕੱਢੇ ਇਹਨਾਂ ਦੀਆਂ, ਫਿਰ ਮਿਲਦੀਆਂ ਵੀ ਨਹੀਂ ਕਿਸ ਤੋਂ, ਮੱਝਾਂ ਖਰਾਬ ਹੋ ਜਾਂਦੀਆਂ। ਅਸੀਂ ਕਿਹਾ ਜੀ ਕੋਈ ਨਾ, ਇੱਕ ਜਣੇ ਤੁਹਾਡੇ ਨਾਲ ਵਗ ਚੱਲਾਂਗੇ ਜ਼ਰੂਰ ਆਪਾਂ, ਪਰ ਸਾਡੇ ਦੋਨਾਂ ਦੇ ਜਾਏ ਨਹੀਂ ਸਰਦਾ ਗਾ। ਇੱਧਰ ਆ ਗਏ ਸੀਗੇ, ਅਸੀਂ ਗੋਹਾ ਅੱਜ ਇੱਕ ਬੱਠਲੀ ਭਰਿਆ ਸੀ, ਡੇਗ ਕੇ ਤਾਂ ਆਏ ਨਹੀਂ ਜੀ, ਇੰਨੇ ਨੂੰ ਮਾਮਾ ਜੀ ਹੋਰ ਆ ਗਏ ਸੀਗੇ। ਤੇ ਨਾਲ ਦੀ ਨਾਲ ਇਹ ਕਹਿੰਦੇ ਅਸੀਂ ਤਾਂ ਗੱਡੀ 'ਚੋਂ ਨਹੀਂ ਉਤਰਨਾ, ਗੇਟ 'ਚੋਂ ਹੀ ਵਾਪਸ ਹੋ ਗਏ। ਕਹਿੰਦੇ ਕਵੇਲਾ ਹੋ ਜਾਂਦਾ, ਚੰਡੀਗੜ੍ਹ ਤੋਂ ਹੀ ਬਾਟ ਹੈ, ਫਿਰ ਹਨੇਰਾ ਹੋ ਜਾਊਗਾ ਕਹਿੰਦੇ ਪਹੁੰਚਦਿਆਂ ਨੂੰ। ਉਹੀ ਗੱਲ ਜੀ, ਸਾਢੇ ਅੱਠ ਵੱਜ ਗਏ ਸੀ ਉਹਨਾਂ ਨੂੰ ਪਹੁੰਚਦਿਆਂ ਨੂੰ। ਇੱਕ ਧੂੰਆਂ ਧੁੰਦ ਜਿਹਾ ਹੋ ਜਾਂਦਾ ਹੈਗਾ ਉਰਾ ਉਰਾ ਜੀ ਆਪਣੇ ਕਣੀ, ਅੱਗੇ ਲੰਘ ਜਾ ਪਟਿਆਲੇ ਤੋਂ ਅੱਗੇ ਨਹੀਂ ਹੈਗਾ। ਇਹ ਕਹਿੰਦੇ ਬਿਲਕੁਲ ਵੀ ਨਹੀਂ ਸੀ ਅੱਗੇ ਜਾ ਕੇ ਤਾਂ ਵੀ ਆਪਣੇ ਕਣੀ ਜਿਹੜੇ ਚਾਰ ਕੁ ਵਜੇ ਤੁਰੇ ਸੀਗੇ ਤੇ ਟਾਈਮ ਨਾਲ ਇੱਧਰੋਂ ਲੰਘ ਗਏ ਸੀ, ਉੱਧਰ ਤਾਂ ਮੌਸਮ ਸਾਫ਼ ਸੀਗਾ। ਆਪਣੇ ਕਣੀ ਹੈ ਜੀ ਇਹ ਸਾਰਾ ਕੁਛ। ਇੱਧਰ ਅੱਗ ਲੱਗ ਰਹੀ ਹੈ। ਤੇ ਇਹ ਹੈ ਜੀ ਅਗਲਾ ਦਿਨ ਸ਼ਾਮ ਦਾ ਟਾਈਮ, ਜਿਸ ਦਿਨ ਇਹ ਚੰਡੀਗੜ੍ਹ ਤੋਂ ਵਾਪਸ ਆ ਗਏ ਸੀਗੇ। ਤੇ ਉਸ ਤੋਂ ਪਹਿਲਾਂ ਆਪਣੇ ਤੋਂ ਬਲੌਗ ਨਹੀਂ ਪਾਇਆ ਗਿਆ ਜੀ, ਕਿਉਂਕਿ ਇਹਨਾਂ ਨੇ ਜਾਣ ਕਰਕੇ ਫਿਰ ਬਲੌਗ ਪਿਆ ਨਹੀਂਗਾ। ਤੇ ਇੱਧਰ ਆਪਾਂ ਝੋਟੀ ਦੀ ਕੱਢ ਰਹੇ ਹਾਂਗੇ ਧਾਰ। ਪਹਿਲਾਂ ਆਪਾਂ ਥੋੜ੍ਹਾ ਦੁੱਧ ਕੱਢ ਕੇ ਰੱਖ ਦਿੰਦੇ ਹਾਂ ਤੇ ਫਿਰ ਧਾਰ ਕੱਢਦੇ ਹਾਂ ਜੀ। ਕਹਿੰਦੇ ਫੈਂਟ ਦਾ ਫਰਕ ਪੈਂਦਾ ਥੋੜ੍ਹਾ ਮੋਟਾ ਤਾਂ ਪਿਆ ਜੀ, ਪਤਾ ਨਹੀਂ ਤਾਂ ਫੀਡ ਕਰਕੇ ਹੀ ਪੈ ਗਿਆ, ਪਤਾ ਨਹੀਂ ਤਾਂ ਆਪਾਂ ਐਂ ਦੁੱਧ ਕੱਢ ਦਿੰਦੇ ਅੱਗੋਂ ਤਾਂ ਕੁਛ ਪਤਾ ਨਹੀਂ ਲੱਗਿਆ ਵੀ ਫੀਡ ਕਰਕੇ ਹੀ ਫਰਕ ਪਿਆ ਹੋਣਾ। ਹੁਣ ਆਪਣੀ ਫੀਡ ਵੀ ਤਿੰਨ ਚਾਰ ਦਿਨਾਂ ਦੀ ਖਤਮ ਹੋ ਰਹੀ ਹੈ। ਆਪਾਂ ਘਰੇ ਦਾਣਾ ਪੀਸਿਆ ਸੀ ਜੀ, ਇਹਨਾਂ ਖਾਤਰ ਉਹੀ ਪਾਉਂਦੇ ਹੈਗੇ। ਫੀਡ ਆਪਣੀ ਖਤਮ ਹੋ ਗਈ, ਇਹਨਾਂ ਨੂੰ ਕਿਹਾ ਸੀ ਵੀ ਫੀਡ ਕਰਾ ਦਿਓ ਹੁਣ। ਕਹਿੰਦੇ ਬਸ ਆਪਣੇ ਆਹੀ ਚਾਰ ਕਿੱਲੇ ਸਾਢੇ ਚਾਰ ਰਹਿ ਗਏ ਬੀਜਣ ਵਾਲੇ, ਇਹ ਬੀਜ ਦਈਏ, ਤੇ ਉਸ ਤੋਂ ਬਾਅਦ ਫਿਰ ਵਿਹਲੇ ਹੋ ਕੇ ਕਰਵਾ ਕੇ ਲਿਆਵਾਂਗੇ। ਝੋਟੀ ਜੀ ਆਪਣੀ ਦੁੱਧ ਹਜੇ ਤਾਂ ਉਨੇ ਹੀ ਦੇਈ ਜਾਂਦੀ ਜਿੰਨਾ ਸੱਜਰ ਸੂਈ ਦਿੰਦੀ ਸੀਗੀ। ਇਹਨੂੰ ਵੀ ਤਿੰਨ ਮਹੀਨੇ ਹੋ ਗਏ ਸੂਈ ਨੂੰ ਝੋਟੀ ਨੂੰ, ਦੁੱਧ ਹਜੇ ਉਨਾ ਹੀ ਇਹਦੇ ਥੱਲੇ। ਦੇਖੋ ਜੀ ਹੁਣ ਇਸੇ ਦੇ ਆਸ ਹੈ ਵੀ ਇਹ ਵੀ ਹੁਣ ਅੱਗੇ ਹੋ ਜੇ ਆਸ ਤੇ ਫਿਰ ਨਾਲੇ ਪਸ਼ੂ ਸਾਂਭਣਾ ਸੁੱਖ ਨਾਲ ਸਾਲ ਨਹੀਂ ਭੰਦਾ ਜੀ, ਠੀਕ ਰਹਿੰਦਾ ਪਸ਼ੂ ਵੀ ਸਾਲ ਦੇ ਵਿੱਚ ਵਿੱਚ ਦੁਬਾਰਾ ਤੋਂ ਸੂ ਪਏ। ਇਹਨੂੰ ਗੁੜ ਗੰਨਾ ਜਿਹਾ ਆਪਾਂ ਵਿੱਚ ਦੀ ਹਜੇ ਵੀ ਪਾ ਦਿੰਦੇ ਹੈਗੇ ਆਪਾਂ। ਇਹਨੂੰ ਮੈਂ ਕਿਹਾ ਵੀ ਪੰਜ ਚਾਰ ਕਿੱਲੋ ਗੁੜ ਹੋਰ ਚਾਰ ਦੀਏ ਵੀ ਕੀ ਹੈ, ਫਿਰ ਇਹ ਬੋਲ ਪਏ। ਕੱਟੀ ਜੀ ਬਹੁਤ ਖਰਾਬ ਹੋ ਰਹੀ ਹੈ, ਇਹਨੂੰ ਦੁੱਧ ਮਿਲ ਜਾਂਦਾ ਹੈਗਾ ਤੇ ਇਹ ਬਹੁਤ ਪਾਉਣ ਲੱਗ ਗਈ ਹੁਣ, ਇਹ ਕਣਤਾਉਣ ਲੱਗ ਗਈ ਜੀ ਕੱਟੀ ਨੂੰ ਵੀ ਚੰਗਾ ਕੇ ਰਾਜੀ ਨਹੀਂ ਹੈਗੀ ਇਹ। ਮੈਨੂੰ ਐ ਵੀ ਕੱਟੀ ਤਾਂ ਛੱਡਣੀ ਨਾ, ਪਰ ਆਪਾਂ ਨੂੰ ਐ ਜੇ ਪਲ ਜੂਗੀ, ਚੱਲ ਪੀ ਲੇ, ਵਧੀਆ ਬਣ ਜੂਗੀ।
ਇਹਨੇ ਇਹਨੂੰ ਫੀਡ ਲਿਆ ਰੱਖੀ ਜੱਡੇ ਦੀ, ਉਹ ਵੀ ਪਾ ਦਿੰਦੇ, ਉਹ ਖਾ ਲੈਂਦੀ ਹੈ ਕੱਟੀ ਵਧੀਆ ਫੀਡ। ਤੇ ਬਾਕੀ ਆਪਾਂ ਜਿਹੜੀ ਫੀਡ ਮੈਸਾਂ ਨੂੰ ਪਿਆਉਂਦੇ ਹਾਂ ਜੀ, ਉਹ ਵੀ ਪਾਉਂਦੇ ਹੈਗੇ। ਤੇ ਉਹ ਕੱਟੀ ਦੀ ਸਿਹਤ ਸੋਹਣੀ ਹੋ ਰਹੀ ਹੈ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਜੀ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਦਿਆ ਕਰੋ ਜੀ। ਨਾਲੇ ਚੈਨਲ ਨੂੰ ਕਰ ਲਓ ਜੀ ਵੱਧ ਤੋਂ ਵੱਧ ਸਬਸਕ੍ਰਾਈਬ। Thank you.